ਬਾਬੇ ਅਜੀਤ ਸਿੰਘ ਦੇ ਨਾਂ ਦੇ ਉੱਤੇ ਇੱਕ ਵਰਲਡ ਰਿਕਾਰਡ ਬੋਲਦਾ ਵਾ ਚਮਕੌਰ ਦੀ ਗੜ੍ਹੀ 'ਚ, ਜਿਹੜਾ ਕਿਸੇ ਕੋਲੋਂ ਨਾ ਟੁੱਟਾ ਵਾ ਤੇ ਨਾ ਸ਼ਾਇਦ ਟੁੱਟੇਗਾ। ਫਾਰਸੀ ਦੀ ਇੱਕ ਕਿਤਾਬ ਆ ਅਖਬਾਰਾਤ ਦਰਬਾਰੇ ਮੌਲਾ, ਤੇ ਫਾਰਸੀ ਦੀ ਉਸ ਲਿਖਤ ਅਖਬਾਰਾਤ ਦਰਬਾਰੇ ਮੌਲਾ ਦੇ ਮੁਤਾਬਕ ਸਾਹਿਬ Baba Ajit Singh ਧਰਤੀ ਤੇ ਡਿੱਗਾ, ਉਹਦੇ ਸਰੀਰ ਉੱਤੇ ਪੂਰੇ 392 fatt ਲੱਗੇ ਸੀ ਉਦੋਂ, 392 fatt. ਇਹ ਰਿਕਾਰਡ ਆ। ਤੇ ਜਿਸ ਬੰਦੇ ਦੇ ਸਰੀਰ ਉੱਤੇ 392 fatt ਲੱਗੇ ਹੋਣਗੇ, ਹੁਣ ਤੁਸੀਂ ਆਪੇ ਹਿਸਾਬ ਲਾ ਲਓ ਵੀ ਮਗਰ ਸਰੀਰ ਦੇ ਬਚਿਆ ਕੀ ਹੋਊਗਾ। ਜਦੋਂ Baba Ajit Singh ਧਰਤੀ ਤੇ ਡਿੱਗਾ, ਦੁਸ਼ਮਣ ਨੇ ਚਮਕੌਰ ਦੀ ਗੜ੍ਹੀ ਵੱਲ ਨੂੰ ਵੇਖਿਆ ਕਿ ਜਿੱਡਾ ਮਰਜ਼ੀ ਬਾਪ ਹੋਵੇ, ਪੁੱਤ ਦੀ ਲਾਸ਼ ਵੇਖ ਕੇ ਤੇ ਹਰ ਬੰਦਾ ਹੀ ਰੋਂਦਾ ਹੈ। ਔਲਾਦ ਦਾ ਮੋਹ ਹੀ ਇਦਾਂ ਦਾ। ਦੁਨੀਆ ਦਾ ਹਰ ਬੰਦਾ ਚਾਹੁੰਦਾ ਮੇਰੀ ਅਰਥੀ ਮੇਰੇ ਬੱਚਿਆਂ ਦੇ ਮੋਢੇ ਤੇ ਜਾਵੇ। ਪਰ ਦੁਨੀਆ 'ਚ ਉਹ ਵੀ ਹੈਗੇ ਆ ਜਿਨ੍ਹਾਂ ਨੇ ਜਿਉਂਦੇ ਜੀ ਆਪਣੇ ਪੁੱਤਾਂ ਦੀਆਂ ਅਰਥੀਆਂ ਵੀ ਚੁੱਕੀਆਂ ਤੇ ਸ਼ਮਸ਼ਾਨ ਘਾਟ ਤੱਕ ਖੜੀਆਂ। ਉਹਨਾਂ ਦਾ ਵੀ ਤੇ ਦਿਲ ਹੀ ਜਾਣਦਾ ਸੰਸਾਰ ਅੰਦਰ। ਦੁਨੀਆ ਨੇ ਵੇਖਿਆ ਚਮਕੌਰ ਦੀ ਗੜ੍ਹੀ ਨੂੰ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਹੁਣ ਕੀ ਕਰੇਗਾ। ਮਹਾਭਾਰਤ ਦੇ ਯੁੱਧ 'ਚ ਅਰਜਨ ਦਾ ਪੁੱਤ ਅਭਿਮਨੂ ਮਰਿਆ। ਕਹਿੰਦੇ ਅਰਜਨ ਨੇ ਤੀਰ ਕਮਾਨ ਵਗਾਹ ਕੇ ਸੁੱਟਿਆ ਸੀ ਕਿਉਂਕਿ ਪੁੱਤ ਮਰ ਗਿਆ ਸੀ। ਭਗਵਾਨ ਰਾਮਚੰਦਰ ਨੂੰ ਬਨਵਾਸ ਮਿਲਿਆ 12 ਸਾਲਾਂ ਦਾ। ਭਗਵਾਨ ਰਾਮਚੰਦਰ ਤੁਰਿਆ ਜਾਂਦਾ, ਤੁਰਿਆ ਜਾਂਦਾ, ਉਹਦਾ ਪਿਓ ਦਸ਼ਰਥ ਮਹੱਲਾਂ 'ਚ ਖਲੋ ਕੇ ਵੇਂਹਦਾ ਰਿਹਾ। ਜਿੰਨਾ ਚਿਰ ਪੁੱਤ ਦਿਸਦਾ ਰਿਹਾ, ਓਨਾ ਚਿਰ ਵੇਂਹਦਾ ਰਿਹਾ। ਜਦੋਂ ਰਾਮਚੰਦਰ ਦਿਸਣੋਂ ਹਟ ਗਿਆ, ਦਸ਼ਰਥ ਨੇ ਮਹੱਲਾਂ 'ਚੋਂ ਛਾਲ ਮਾਰ ਕੇ ਆਪਣੀ ਜਾਨ ਦੇ ਦਿੱਤੀ। ਪੁੱਤ ਦਾ ਵਿਜੋਗ ਨਹੀਂ ਸੀ ਝੱਲ ਸਕਿਆ। ਇਸਲਾਮ ਦੇ ਪੈਗੰਬਰ ਹਜ਼ਰਤ ਮੁਹੰਮਦ ਸਾਹਿਬ ਦਾ ਬੱਚਾ ਖਤਮ ਹੋਇਆ। ਲੋਕਾਂ ਨੇ ਹਜ਼ਰਤ ਮੁਹੰਮਦ ਸਾਹਿਬ ਦੀ ਦਾੜ੍ਹੀ ਹੰਝੂਆਂ ਨਾਲ ਭਰੀ ਕਦੀ ਵੇਖੀ ਸੀ, ਇੰਨਾ ਰੋਇਆ ਸੀ ਉਹ। ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਾਬਤ ਫਿਰ ਵਿਦਵਾਨ ਨੇ ਲਿਖਿਆ, ਉਹ ਕਹਿੰਦਾ, ਮ੍ਰਿਤੂ ਜਦੋਂ ਅਭਿਮਨੂ ਦੀ ਸੁਣੀ ਅਰਜਨ ਢਿੱਲੀ, ਹੱਥ ਚੋਂ ਤੀਰ ਕਮਾਨ ਹੋ ਗਈ। ਲੱਭਾ ਪੁੱਤ ਨਾ ਰਾਣੀ ਇਸ਼ਰਾਂ ਨੂੰ, ਰੋ ਰੋ ਕੇ ਅੰਨ੍ਹੀ ਨਿਧਾਨ ਹੋ ਗਈ। ਤਾਨਸੇਨ ਨੇ ਸੁਣਿਆ ਪੁੱਤ ਮੋਇਆ, ਰਾਗ ਬੋਲਣੋਂ ਬੰਦ ਜ਼ੁਬਾਨ ਹੋ ਗਈ। ਬਲਿਹਾਰਨੇ ਜਾਵਾਂ ਕਲਗੀ ਵਾਲਿਆ, ਤੂੰ ਤੇ ਆਗਿਆ ਇੱਕ ਅਕਾਲ ਦੀ ਮੰਨ ਲਈ ਏ, ਕੋਈ ਇਹ ਨਾ ਕਹੇ ਕਿ ਪੁੱਤ ਮਰਵਾਉਣ ਵੇਲੇ ਪੱਟੀ ਅੱਖਾਂ ਤੇ ਗੁਰਾਂ ਨੇ ਬੰਨ੍ਹ ਲਈ ਏ। ਸਿੰਘ ਸ਼ਹੀਦ ਹੋਏ, ਗੁਰੂ ਨੇ ਇੱਕ ਜੈਕਾਰਾ ਲਾਇਆ। ਸਕਾ ਪੁੱਤ ਲੜ ਕੇ ਸ਼ਹੀਦ ਹੋਇਆ, ਗੁਰੂ ਨੇ ਪੰਜ ਜੈਕਾਰੇ ਲਾਏ। ਵੱਡੇ ਪੁੱਤ ਦੀ ਸ਼ਹਾਦਤ ਹੋਈ, ਬਾਬਾ ਜੁਝਾਰ ਸਿੰਘ ਆਇਆ। ਬਾਬੇ ਜੁਝਾਰ ਸਿੰਘ ਨੇ ਹੱਥ ਜੋੜ ਕੇ ਆਖਿਆ, ਸੱਚੇ ਪਾਤਸ਼ਾਹ, ਲੋਕੀ ਕਹਿੰਦੇ ਜੋੜੀਆਂ ਜੱਗ ਥੋੜ੍ਹੀਆਂ, ਨਰੜ ਬਥੇਰੇ। ਮਹਾਰਾਜ, ਮੇਰੇ ਭਰਾ ਦੀ ਜੋੜੀ ਮੇਰੇ ਨਾਲ ਬੜੀ ਹਿੱਟ ਆ। ਅਸੀਂ ਕਿੱਧਰ ਵੀ ਜਾਂਦੇ ਆਂ, ਲੋਕੀ ਕਹਿੰਦੇ ਦੋਵਾਂ ਭਰਾਵਾਂ ਦੀ ਜੋੜੀ ਤੁਰੀ ਜਾਂਦੀ ਆ। ਲੋਕੀ ਸਾਨੂੰ ਵੇਖ ਵੇਖ ਕੇ ਖੁਸ਼ ਹੁੰਦੇ ਆ। ਸੱਚੇ ਪਾਤਸ਼ਾਹ, ਮੇਰਾ ਵੱਡਾ ਭਰਾ ਸ਼ਹੀਦ ਹੋ ਕੇ ਬਾਪੂ ਦੀ, ਦਾਦੇ ਦੀ ਗੋਦ ਵਿੱਚ ਜਾ ਬੈਠਾ ਏ। ਕਰ ਕਿਰਪਾ, ਮੈਨੂੰ ਵੀ ਆਗਿਆ ਦੇ, ਮੈਂ ਵੀ ਸ਼ਹੀਦ ਹੋਵਾਂ, ਮੈਂ ਵੀ ਉਸ ਜੋੜੀ ਦੇ ਨਾਲ ਜਾ ਕੇ ਤੇ ਗੁਰੂ ਦੇ ਚਰਨਾਂ 'ਚ ਬਹਿ ਜਾਵਾਂ। ਲੋਕੀ ਅਕਸਰ ਜੋੜੀ ਕਹਿੰਦੇ ਆ ਮੀਆਂ ਬੀਬੀ ਨੂੰ। ਜੋੜੀ ਕੱਲੀ ਮੀਆਂ ਬੀਬੀ ਦੀ ਨਹੀਂ ਹੁੰਦੀ, ਜਿੱਥੇ ਮਨ ਮਿਲ ਗਿਆ ਉੱਥੇ ਜੋੜੀ ਜੋੜੀ।
ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਅਤੇ ਬੈਲ ਆਈਕਨ ਔਨ ਕਰ ਲਓ ਤਾਂ ਜੋ ਹਰ ਨਵੀਂ ਗੁਰਬਾਣੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।